ਸਾਰੇ ਚੈਨਲ, ਸਾਰਾ ਮੀਡੀਆ, ਸਾਰੇ ਅਦਾਰੇ, ਸੋਸ਼ਲ ਮੀਡੀਆ, ਸਰਕਾਰ ਦੇ ਮੰਤਰੀ, ਹੈ ਨਾ, ਉਹਨਾਂ ਦਾ ਇੱਕ ਪ੍ਰੈਸ ਨੋਟ, ਖਬਰਾਂ, ਸਾਰਾ ਕੁਝ ਤਾਂ ਇਹੀ ਕਹਿ ਰਹੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਗਈ। ਸਰਕਾਰ ਦਾ ਮੁੱਖ ਤਾਂ ਇਹ ਦੱਸਣਾ ਸੀਗਾ ਕਿ ਵੀ ਕਿਸਾਨ ਹਿਤੈਸ਼ੀ ਪਾਲਿਸੀ ਲੈ ਕੇ ਆਏ ਹਾਂ। ਪੰਜਾਬ ਦੇ ਮੋਹਾਲੀ ਖੇਤਰ ਨੂੰ, ਜਿਹਨੂੰ ਬਹੁਤ ਵੱਡਾ ਵਿਕਾਸ ਦਾ ਮਾਡਲ ਕਹਿੰਦੇ ਆ, ਉੱਥੇ ਦੋ ਹਜ਼ਾਰ ਤੇਰਾਂ ਦੇ ਤਹਿਤ ਜਿਨ੍ਹਾਂ ਦੇ ਖੇਤ ਆਏ, ਅਜੇ ਵੀ ਉਹ ਭਟਕਦੇ ਫਿਰ ਰਹੇ ਆ ਨਾ ਬਾਰਾਂ ਸਾਲਾਂ ਬਾਅਦ ਕਿ ਸਾਨੂੰ ਦੱਸ ਦਿਓ ਜੀ ਸਾਡਾ ਪਲਾਟ ਕਿੱਥੇ ਆ, ਸਾਡਾ ਸ਼ੋਰੂਮ ਕਿੱਥੇ ਆ। ਕੋਈ ਰਿਪੋਰਟ ਤਿਆਰ ਨਹੀਂ, ਕਿਉਂਕਿ ਤੁਹਾਡਾ ਇੱਕ ਨੁਕਾਤੀ ਪ੍ਰੋਗਰਾਮ ਜ਼ਮੀਨਾਂ ਹਥਿਆਉਣਾ, ਕਬਜ਼ਾਉਣਾ ਹੀ। ਪ੍ਰਧਾਨ ਬਣਦਿਆਂ ਐਲਾਨ ਵੀ ਕਰ ਦਿੱਤਾ ਸੀ ਕਿ ਅਸੀਂ ਐਸਜੀਪੀਸੀ ਵੀ ਲੈਣੀ ਆ, ਅਸੀਂ ਤੱਕੜੀ ਚੋਣ ਨਿਸ਼ਾਨ ਵੀ ਲੈਣਾ, ਅਸੀਂ ਦਫ਼ਤਰ ਵੀ ਲੈਣਾ। ਉਹ ਸਾਰੇ ਜਿਨ੍ਹਾਂ ਨੇ ਬਾਦਲਾਂ ਦੇ ਰਾਜ ਦੇ ਵਿੱਚ ਖੂਬ ਮਲਾਈਆਂ ਛਕੀਆਂ ਨਾਲੇ ਮਿਲ ਮੁਲ ਕੇ, ਉਹ ਸਾਰੀ ਪ੍ਰਕਿਰਿਆ ਨੂੰ ਟਿਕਣ ਦੇਣਗੇ। ਇਸ ਲਈ ਗਿਆਨੀ ਹਰਪ੍ਰੀਤ ਸਿੰਘ ਦੀ ਪਹਿਲੀ ਚੁਣੌਤੀ ਆਪਣੇ ਘਰੇ ਹੈ। ਚੋਣ ਨਿਸ਼ਾਨ ਤੱਕੜੀ ਦੇ ਉੱਤੇ ਜੇ ਆਪਣਾ ਹੱਕ ਜਮਾਉਣਾ ਤਾਂ ਉਹਦੇ ਲਈ ਚੋਣ ਕਮਿਸ਼ਨ ਦੱਸਣਾ ਪੈਣਾ ਕਿ ਜਿੰਨੇ ਚੁਣੇ ਨੁਮਾਇੰਦੇ ਨੇ ਵਿੱਚੋਂ ਟੂ ਥਰਡ ਸਾਡੇ ਨਾਲ ਨੇ। ਆ ਬਿਲਾਵਲ ਭੁੱਟੋ ਵੀ ਕਹਿੰਦਾ ਵੀ ਅਸੀਂ ਬੰਨ ਤੋੜ ਦਿਆਂਗੇ, ਡੈਮ ਤੋੜ ਦਿਆਂਗੇ। ਸੋ ਉਧਰੋਂ ਵੀ ਧਮਕੀਆਂ, ਜੰਗ ਛੇੜਨ ਵਰਗਾ ਜਾਂ ਸਿੰਧੂ ਜਲ ਸੰਧੀ ਦਾ ਬਦਲਾ ਲੈਣ ਵਾਲੀ ਤਰੀਕਾ ਅਪਣਾਇਆ ਕਿ ਵਿਦਿਆਰਥੀ ਬੋਰਡ ਦੀਆਂ ਪ੍ਰੀਖਿਆਵਾਂ ਦੇਣ ਬੈਠਿਆ ਕਰਨ ਤੇ ਬੋਰਡ ਵਾਲੇ ਕਿਹਾ ਕਰਨਗੇ ਕਿਤਾਬਾਂ ਖੋਲ੍ਹ ਕੇ ਪੇਪਰ। ਹੁਣ ਕਹਿੰਦੇ ਜੀ ਅਗਲੇ ਸਾਲ ਤੋਂ ਕਿਤਾਬਾਂ ਖੋਲ੍ਹ ਕੇ ਪ੍ਰੀਖਿਆ ਹੋਇਆ ਕਰੇ। ਇਸ ਪ੍ਰਣਾਲੀ ਦਾ ਮਕਸਦ ਕਹਿੰਦੇ ਪ੍ਰੀਖਿਆ ਦਾ ਤਣਾਅ ਘੱਟ ਕਰਨਾ। ਕਮਾਲ ਹੈ ਜੀ। Globalpunjabtv ਵੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਸੀਂ ਵੇਖ ਰਹੇ ਹੋ Globalpunjabtv. ਮੈਂ ਲੈ ਕੇ ਹਾਜ਼ਰ ਹਾਂ programme global discussion. Land pooling policy ਵਾਪਸੀ ਦਾ ਐਲਾਨ ਹੋਇਆ, ਵਾਪਸ ਨਹੀਂ ਹੋਈ। ਲੈਂਡ ਪੂਲਿੰਗ ਪਾਲਿਸੀ ਅਜੇ ਤੱਕ ਵਾਪਸ ਨਹੀਂ ਹੋਈ। ਤੁਸੀਂ ਕਹੋਗੇ ਇਹ ਕਿਹੋ ਜਿਹਾ ਸਵਾਲ ਹੈ? ਸਾਰੇ ਚੈਨਲ, ਸਾਰਾ ਮੀਡੀਆ, ਸਾਰੇ ਅਦਾਰੇ, ਸੋਸ਼ਲ ਮੀਡੀਆ, ਸਰਕਾਰ ਦੇ ਮੰਤਰੀ, ਹੈ ਨਾ, ਉਹਨਾਂ ਦਾ ਇੱਕ ਪ੍ਰੈਸ ਨੋਟ, ਖਬਰਾਂ, ਸਾਰਾ ਕੁਝ ਤਾਂ ਇਹੀ ਕਹਿ ਰਹੀ ਹੈ ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਹੋ ਗਈ। ਜੀ ਹਾਂ, ਮੈਂ ਵੀ ਇਹੋ ਕਹਿ ਰਿਹਾ ਕਿ ਲੈਂਡ ਪੂਲਿੰਗ ਪਾਲਿਸੀ ਵਾਪਸ ਹੋਣ ਦਾ ਐਲਾਨ ਹੋ ਗਿਆ, ਪਰ ਅਜੇ ਲੈਂਡ ਪੂਲਿੰਗ ਪਾਲਿਸੀ ਕਾਨੂੰਨੀ ਪ੍ਰਕਿਰਿਆ ਤਹਿਤ ਵਾਪਸ ਨਹੀਂ ਹੋਈ। ਪੰਜਾਬ ਸਰਕਾਰ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਉਂਦੀ ਹੈ ਕਿ ਜੀ ਅਸੀਂ ਆਹ ਕੈਬਨਿਟ ਦੇ ਵਿੱਚੋਂ ਪਾਸ ਕਰਕੇ ਇਸ ਤੇ ਸਹਿਮਤੀ ਦੇ ਦਿੱਤੀ ਹੈ ਤੇ ਜੀ ਅਸੀਂ ਆਹ ਪੰਜਾਬ ਦੀਆਂ ਉੱਨੀ ਸਾਈਟਾਂ ਚੁਣ ਲਈਆਂ। ਮੁੱਖ ਵੱਡੀ ਸਾਈਟ ਲੁਧਿਆਣਾ ਹੈ, ਜਿੱਥੋਂ ਤੇਈ ਚੌਵੀ ਹਜ਼ਾਰ ਏਕੜ ਜ਼ਮੀਨ ਚੱਕਣੀ ਹੈ। ਬਾਕੀ ਅਠਾਰਾਂ ਸਾਈਟਾਂ ਹੋਰ ਨੇ, ਕੁੱਲ ਪੈਂਹਠ ਹਜ਼ਾਰ ਪੈਂਹਠ ਹਜ਼ਾਰ ਏਕੜ ਦੇ ਕਰੀਬ ਜ਼ਮੀਨ ਐਕਵਾਇਰ ਕਰਨੀ ਹੈ ਤੇ ਉੱਥੇ ਫਿਰ ਨਵੀਆਂ ਕਲੋਨੀਆਂ, ਨਵੇਂ ਫਲੈਟ, ਨਵੇਂ ਪਾਰਕ, ਨਵੇਂ ਬਾਜ਼ਾਰ, ਨਵੇਂ ਸ਼ੋਰੂਮ, ਨਵੇਂ ਮਾਲ, ਪਤਾ ਨਹੀਂ ਕੀ ਕੁਛ ਖੋਲ੍ਹ ਦੇਣਾ ਜੀ।
ਪੰਜਾਬ ਦਾ ਵਿਕਾਸ ਹੀ ਵਿਕਾਸ ਹੋ ਜਾਣਾ। ਹਾਂ, ਸੱਚੇ ਵਿਕਾਸ ਦੇ ਚੱਕਰ 'ਚ ਸਰਕਾਰ ਦਾ ਮੁੱਖ ਤਾਂ ਇਹ ਦੱਸਣਾ ਸੀਗਾ ਕਿ ਵੀ ਕਿਸਾਨ ਹਿਤੈਸ਼ੀ ਪਾਲਿਸੀ ਲੈ ਕੇ ਆਏ ਹਾਂ ਅਸੀਂ। ਸਰਕਾਰ ਦਾ ਗੁਣਗਾਨ ਸਾਰਾ ਜ਼ੋਰ ਇਸ ਗੱਲ ਤੇ ਸੀ ਕਿ ਲੈਂਡ ਪੂਲਿੰਗ ਪਾਲਿਸੀ ਕਿਸਾਨ ਹਿਤਕਾਰੀ ਹੈ। ਵੀ ਬਿਲਕੁਲ ਹਿਤਕਾਰੀ ਹੋਣੀ, ਜੇ ਸਰਕਾਰ ਕਹਿ ਰਹੀ ਸੀ ਕਿ ਵੀ ਤੇਤੋਂ ਦਸ ਕਿੱਲੇ ਲਵਾਂਗੇ, ਹੈਂ, ਤੈਨੂੰ ਡੇਢ ਦੋ ਕਿੱਲੇ ਮੋੜਾਂਗੇ, ਉਹਦੇ ਵਿੱਚ ਤੇਰਾ ਇੱਕ ਪਲਾਟ ਵੀ ਕੱਟਾਂਗੇ, ਦੁਕਾਨ ਵੀ ਕਰਾਂਗੇ ਤੇ ਆਹ ਵੀ ਦਵਾਂਗੇ ਤੈਨੂੰ, ਲੈ ਲਈ। ਕਿੰਨੇ ਸਾਲ? ਤਿੰਨ ਸਾਲ ਤੀਹ ਹਜ਼ਾਰ ਰੁਪਈਆ, ਫਿਰ ਪੰਜਾਹ ਹਜ਼ਾਰ ਦੀ ਗੱਲ ਕਰਕੇ ਉਹ ਤੋਂ ਤਿੰਨ ਸਾਲ ਬਾਅਦ ਕੁਝ ਨਹੀਂ ਮਿਲਣਾ ਸੀ। ਜਦੋਂ ਜਗ੍ਹਾ ਅਲਾਟ ਹੋਊ ਤਦ ਦੀ ਤਦ ਸੀ, ਪਰ ਡਿਵੈਲਪ ਕਰਨ ਦੇ ਪੈਸੇ ਕਿਸਾਨ ਤੋਂ ਲੈਣੇ ਸੀ। ਜੇ ਦੋ ਕਿੱਲੇ ਮਿਲੇ ਤਾਂ ਦੋ ਕਰੋੜ ਦੇਣੇ ਪੈਣੇ ਆ ਡਿਵੈਲਪਮੈਂਟ ਦੇ, ਜੇ ਇੱਕ ਕਰੋੜ ਇੱਕ ਕਿੱਲਾ ਹੈ ਤਾਂ ਇੱਕ ਕਰੋੜ ਕਿਸਾਨ ਤੋਂ ਲੈਣਾ। ਸੋ ਇਹ ਸਾਰੀਆਂ ਚੀਜ਼ਾਂ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਪੰਜਾਬ ਦੇ ਕਿਸਾਨਾਂ ਨੇ, ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਨੇ, ਪੰਜਾਬ ਦੇ ਸੁਹਿਰਦ ਬੁੱਧੀਮਾਨ ਚਿੰਤਕ ਧਿਰਾਂ ਨੇ ਇਸ ਗੱਲ ਨੂੰ ਪ੍ਰਮੁੱਖਤਾ ਨਾਲ ਉਭਾਰਿਆ ਕਿ ਇਹ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਹਿੱਤ 'ਚ ਨਹੀਂ ਹੈ। ਬੇਸ਼ੱਕ ਇਹ ਤੋਂ ਪਹਿਲੀਆਂ ਆਈਆਂ ਨੇ ਵੀ ਪੰਜਾਬ ਦਾ ਭਲਾ ਨਹੀਂ ਕੀਤਾ, ਬਾਦਲਾਂ ਤੋਂ ਸ਼ੁਰੂ ਹੋ ਕੇ ਕੈਪਟਨ ਦੇ ਰਾਜ ਤੱਕ ਜੋ ਕੁਝ ਆਇਆ, ਪਰ ਉਹਨਾਂ ਨਾਲੋਂ ਇਹਦੇ ਵਿੱਚ ਹੋਰ ਵੀ ਜ਼ਿਆਦਾ ਫਰਕ ਸੀ, ਇਹ ਹੋਰ ਵੀ ਜ਼ਿਆਦਾ ਮਾਰੂ ਸੀ। ਪੰਜਾਬ ਦੇ ਮੋਹਾਲੀ ਖੇਤਰ ਨੂੰ ਜਿਹਨੂੰ ਬਹੁਤ ਵੱਡਾ ਵਿਕਾਸ ਦਾ ਮਾਡਲ ਕਹਿੰਦੇ ਆ, ਉੱਥੇ ਦੋ ਹਜ਼ਾਰ ਤੇਰਾਂ ਦੇ ਤਹਿਤ ਜਿਨ੍ਹਾਂ ਦੇ ਖੇਤ ਆਏ, ਅਜੇ ਵੀ ਉਹ ਭਟਕਦੇ ਫਿਰ ਰਹੇ ਆ ਨਾ ਬਾਰਾਂ ਸਾਲਾਂ ਬਾਅਦ ਕਿ ਸਾਨੂੰ ਦੱਸ ਦਿਓ ਜੀ ਸਾਡਾ ਪਲਾਟ ਕਿੱਥੇ ਆ, ਸਾਡਾ ਸ਼ੋਰੂਮ ਕਿੱਥੇ ਆ। ਮੈਂ ਕਿਸਾਨਾਂ ਦੀ ਗੱਲ ਕਰ ਰਿਹਾ, ਲੋਕਾਂ ਦੇ ਮਹਿਲ ਬਣ ਗਏ ਹੁਣ। ਤੇ ਫਿਰ ਇਹ ਸਭ ਦੇ ਦਰਮਿਆਨ ਇੱਕ ਲੋਕ ਰੋਹ ਉੱਠਣ ਲੱਗਾ, ਲੋਕ ਲਹਿਰ ਬਣਨ ਲੱਗੀ, ਮੀਡੀਆ ਦੇ ਉੱਤੇ ਖੁੱਲ੍ਹ ਕੇ ਇਹਦੀ ਗੱਲ ਹੋਣ ਲੱਗੀ, ਪੰਜਾਬ ਚਿੰਤਤ ਅਦਾਰਿਆਂ 'ਚ ਇਹਦੀ ਗੱਲ ਹੋਣ ਲੱਗੀ। ਫਿਰ ਸਰਕਾਰ ਕੋਲ ਆਪਣਾ ਢੰਗ ਤਰੀਕਾ, ਸਰਕਾਰ ਨੇ ਇਸ਼ਤਿਹਾਰ ਦਿੱਤੇ ਪੂਰੇ ਪੂਰੇ ਪੰਨਿਆਂ ਦੇ, ਸਰਕਾਰ ਨੇ ਚੈਨਲਾਂ ਨੂੰ ਇਸ਼ਤਿਹਾਰ ਦਿੱਤੇ, ਸਰਕਾਰ ਨੇ ਜ਼ੋਰ ਲਾਇਆ ਕਿ ਲੈਂਡ ਪੂਲਿੰਗ ਦੇ ਹੱਕ ਦੇ ਵਿੱਚ ਬੋਲੋ, ਇਸ਼ਤਿਹਾਰਾਂ ਤੋਂ ਬਿਨਾਂ ਵੀ ਸੇਵਾ ਕਰ ਦਿੰਦੇ ਆ। ਸਾਰਾ ਜ਼ੋਰ ਅਜ਼ਮਾਇਸ਼ ਹੋਈ। ਸਰਕਾਰ ਨੇ ਮੰਤਰੀ ਲਾਏ, ਐਮ ਐਲ ਏ ਬੁਲਾਏ, ਦਿੱਲੀ ਹਾਈ ਕਮਾਂਡ ਨੇ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਨੂੰ ਟ੍ਰੇਨਿੰਗ ਤੇ ਰੱਖਿਆ ਕਿ ਤੁਸੀਂ ਟ੍ਰੇਨਿੰਗ ਦਿਓ ਐਮ ਐਲ ਏਆਂ ਨੂੰ, ਆਮ ਆਦਮੀ ਪਾਰਟੀ ਦਿਆਂ ਨੂੰ, ਮੰਤਰੀਆਂ ਨੂੰ, ਇਹ ਪਿੰਡਾਂ 'ਚ ਜਾ ਕੇ ਪ੍ਰਚਾਰ ਕਰਨ। ਟ੍ਰੇਨਿੰਗ ਪੂਰੀ ਵੀ ਲੈ ਲਈ, ਪਰ ਕਹਿੰਦੇ ਨਾ ਜੀ ਪਿੰਡਾਂ 'ਚ ਨਹੀਂ ਅਸੀਂ ਜਾ ਸਕਦੇ, ਸਾਨੂੰ ਪਤਾ।
ਪਾਰਟੀ ਦੇ ਅੰਦਰੋਂ ਵਿਰੋਧ ਸ਼ੁਰੂ ਹੋਇਆ, ਇੱਕਾ ਦੁੱਕਾ ਲੀਡਰ ਸੋਸ਼ਲ ਮੀਡੀਆ ਤੱਕ ਵੀ ਆ ਗਏ। ਸਰਕਾਰ ਦੇ ਹਾਈ ਕਮਾਂਡ ਕੋਲ ਸੁਨੇਹੇ ਜਾਣ ਲੱਗ ਪਏ, ਪਰ ਸਰਕਾਰ ਕਹਿੰਦੀ ਪਿੱਛੇ ਨਹੀਂ ਹਟਣਾ, ਸੌਦਾ ਤਾਂ ਇਹ ਫਾਇਦੇ ਵਾਲਾ ਸਾਡੇ ਦਾ। ਬਿਲਕੁਲ ਵੀ ਲੈਂਡ ਮਾਫੀਆ ਲਈ ਇਹ ਸੌਦਾ ਫਾਇਦੇਦਾਇਕ ਸੀ, ਕਿਸਾਨਾਂ ਲਈ, ਪੰਜਾਬ ਲਈ ਇਹ ਘਾਟੇ ਵਾਲਾ ਸੌਦਾ ਸੀ। ਸੋ ਉਸ ਤਰੀਕੇਕਾਰ ਨਾਲ ਪੂਰੀ ਜਦੋਜਹਿਦ ਹੋਈ, ਕਿਸਾਨ ਜਥੇਬੰਦੀਆਂ ਇੱਕ ਝੰਡੇ ਥੱਲੇ ਇਕੱਠੀਆਂ ਹੋਣ ਲੱਗ ਪਈਆਂ। ਐਸਕੇਐਮ ਵੱਲੋਂ ਝੰਡਾ ਮਾਰਚ, ਟਰੈਕਟਰ ਮਾਰਚ ਚਰਚਾ ਤੁਰ ਪਈ। akalidal ਨੇ ਇਹਦੇ ਵਿੱਚੋਂ ਆਪਣੇ ਆਪ ਦਾ ਉਭਾਰ ਦੇਖਦਿਆਂ ਹੋਇਆਂ ਇਹਦੇ ਤੇ ਧਰਨੇ, ਮੁਜ਼ਾਹਰੇ, ਪ੍ਰਦਰਸ਼ਨਾਂ ਦੀ ਲੜੀ ਤੋਰ ਦਿੱਤੀ। ਜਿਹੜੀ ਭਾਜਪਾ ਕਿਸਾਨਾਂ ਨੂੰ ਦੇਖ ਕੇ ਵੀ ਰਾਜੀ ਨਹੀਂ ਸੀ, ਜਿਹੜੀ ਭਾਜਪਾ ਤਿੰਨ ਖੇਤੀ ਕਾਨੂੰਨ ਦਾ ਗੁਣਗਾਨ ਕਰਦੀ ਨਹੀਂ ਥੱਕਦੀ ਸੀ, ਉਹ ਕਿਸਾਨਾਂ ਦੇ ਹੱਕ 'ਚ ਪੈਦਲ ਮਾਰਚਾਂ ਤੇ ਨਿਕਲ ਆਈ। congress ਵੀ ਵਿੱਚ ਵਿੱਚ ਕਿਤੇ ਧਰਨਾ ਮੁਜ਼ਾਹਰਾ ਜਾ ਕੇ ਰੌਲਾ ਜਿਹਾ ਪਾਉਂਦੀ ਦਿਖੀ। ਇੱਕ ਪਾਸੇ ਰਾਜਨੀਤਿਕ ਧਿਰਾਂ ਲੈਂਡ ਪੂਲਿੰਗ ਦੇ ਵਿਰੋਧ 'ਚ ਆ ਗਈਆਂ, ਦੂਸਰੇ ਪਾਸੇ ਪੰਜਾਬ ਧਰਤੀ ਤੇ ਉਤਰ ਕੇ ਪ੍ਰਦਰਸ਼ਨਾਂ ਤੇ ਆ ਗਿਆ, ਸਰਕਾਰ ਦੀ ਘੇਰਾਬੰਦੀ ਤੇ ਆ ਗਿਆ। aamadmiparty ਦੀ ਸਰਕਾਰ ਦਾ ਪਿੰਡਾਂ 'ਚ ਜਾਣਾ ਬੰਦ ਹੋ ਗਿਆ, ਲੈਂਡ ਪੂਲਿੰਗ ਦਾ ਨਾਂ ਲੈਣ ਤੋਂ ਡਰਨ ਲੱਗ ਪਏ, ਕਿਸੇ ਹੋਰ ਆਪਣੇ ਚੰਗੇ ਕੰਮ ਦਾ ਬਖਿਆਨ ਕਰਨ ਤੋਂ ਡਰਨ ਲੱਗ ਪਏ। ਲੋਕ ਲੈਂਡ ਪੂਲਿੰਗ ਤੇ ਪੈ ਜਾਂਦੇ ਸੀ, ਜਿਨ੍ਹਾਂ ਦੀ ਜ਼ਮੀਨਾਂ ਨਹੀਂ ਆ ਰਹੀਆਂ ਉਹ ਵੀ ਰੋਹ ਦੇ ਵਿੱਚ ਸਾਹਮਣੇ ਨਿਕਲ ਆਏ। ਤੇ ਇਹ ਸਭ ਦੇ ਦਰਮਿਆਨ ਦੋ ਪਟੀਸ਼ਨਾਂ ਹਾਈ ਕੋਰਟ ਪਹੁੰਚ ਗਈਆਂ। ਇੱਕ ਪਟੀਸ਼ਨ ਨੇ ਹਵਾ ਕੱਢ ਦਿੱਤੀ, ਦੂਜੀ ਤਾਂ ਜੇ ਸੁਣਵਾਈ ਹੋਣੀ ਉੱਨੀ ਤਰੀਕ ਪਈ ਹੈ ਉਹਦੀ। ਇੱਕ ਪਟੀਸ਼ਨ ਤੇ ਹੀ ਦੋ ਜੱਜਾਂ ਦੇ ਬੈਂਚ ਨੇ ਸਰਕਾਰ ਨੂੰ ਕਿਹਾ ਕਿ ਭਲੀ ਮਾਨਸੀ ਰਹੂਗੀ ਤੁਹਾਡੀ, ਇਹਨੂੰ ਵਾਪਸ ਲੈ ਲਓ, ਪਰ ਕਿੱਥੇ ਜੀ, ਸਾਨੂੰ ਟਾਈਮ ਦੇ ਦਿਓ। ਚਲੋ ਜੀ, ਚਾਰ ਹਫ਼ਤਿਆਂ ਦਾ ਟਾਈਮ ਵੀ ਮਿਲ ਗਿਆ ਤੇ ਝਾੜਾਂ ਵੀ ਮਿਲ ਗਈਆਂ, ਤੇ ਉੱਥੇ ਕੋਈ ਸਵਾਲ ਦਾ ਜਵਾਬ ਵੀ ਨਹੀਂ ਆਇਆ ਕਿ ਕਿੱਥੇ ਆ ਜੀ ਮੁੜ ਵਸੇਵਾ ਹੈਂ, ਕਿੱਥੇ ਆ ਜੀ ਉਹ ਵਿਉਂਤਬੰਦੀ ਕਿ ਕਿੰਨਾ ਪੈਸਾ ਆਉਣਾ, ਕਿੱਥੋਂ ਲੱਗਣਾ, ਕਿੱਥੇ ਆ ਜੀ ਉਹ ਕਿ ਜਿਹਦੇ ਰਾਹੀਂ ਕਹਿ ਪਤਾ ਲੱਗੇ ਕਿਸਾਨਾਂ ਦੀ ਸਹਿਮਤੀ ਹੈ, ਪਿੰਡਾਂ ਦੀ ਸਹਿਮਤੀ ਹੈ, ਪੰਚਾਇਤਾਂ ਦੀ ਸਹਿਮਤੀ ਹੈ, ਗ੍ਰਾਮ ਸਭਾਵਾਂ ਦੀ ਸਹਿਮਤੀ ਹੈ, ਹੈ ਨਾ ਜੀ, ਉਹ ਕਿੱਥੇ ਹੈ, ਕਿੰਨੇ ਕੁ ਪੰਜਾਬ 'ਚ ਘਰਾਂ ਦੀ ਲੋੜ ਹੈ, ਵਾਤਾਵਰਨ ਤੇ ਕੀ ਅਸਰ, ਕੋਈ ਰਿਪੋਰਟ ਤਿਆਰ ਨਹੀਂ, ਕਿਉਂਕਿ ਤੁਹਾਡਾ ਇੱਕ ਨੁਕਾਤੀ ਪ੍ਰੋਗਰਾਮ ਜ਼ਮੀਨਾਂ ਹਥਿਆਉਣਾ, ਕਬਜ਼ਾਉਣਾ ਹੀ ਸੀ। ਜੇ ਤੁਹਾਡਾ ਵਿਕਾਸ ਦਾ ਕੋਈ ਮਾਡਲ ਹੁੰਦਾ ਤਾਂ ਤੁਸੀਂ ਪਹਿਲਾਂ ਉਹਦਾ ਖਾਕਾ ਤਿਆਰ ਕਰਦੇ। ਜੇ ਖਾਕਾ ਤਿਆਰ ਹੀ ਨਹੀਂ ਤੇ ਇਹਦਾ ਮਤਲਬ ਨੀਅਤ 'ਚ ਖੋਟ ਸੀ। ਅਦਾਲਤ ਤੋਂ ਝਾੜਾਂ ਤੇ ਫਿਰ ਪਟਵਾਰੀਆਂ ਨੂੰ ਡਿਊਟੀਆਂ ਤੇ ਤੱਕਣ ਦੀ ਕੋਸ਼ਿਸ਼ ਕਿ ਪਟਵਾਰੀਆਂ ਰਾਹੀਂ ਸਮਝਾ ਲਈਏ। ਫਿਰ ਕਹਿੰਦੇ ਕਿ ਪੁਲਿਸ ਤੰਤਰ ਦੀ ਵਰਤੋਂ ਕਰਕੇ ਦੇਖ ਲਈਏ। ਪਰ ਇੱਧਰ ਚੌਵੀ ਤਰੀਕ ਨੇੜੇ ਆਉਣ ਲੱਗ ਪਈ ਸੀ ਤੇ ਸਰਕਾਰ ਕੋਲ ਇਨਪੁਟ ਮਿਲਣ ਲੱਗ ਸੀ ਕਿ ਲੱਖ ਤੋਂ ਵੱਧ ਬੰਦਾ ਇਕੱਠਾ ਹੋ ਸਕਦਾ ਉੱਥੇ ਸਮਰਾਲੇ ਮੰਡੀ ਦੇ ਵਿੱਚ, ਜਿਹੜਾ ਐਸਕੇਐਮ ਨੇ ਪ੍ਰੋਗਰਾਮ ਹੁਣ ਵੀ ਹੋਣਾ, ਹੋ ਸਕਦਾ ਗਿਣਤੀ ਮਿਣਤੀ ਘੱਟ ਵੱਧ ਹੋ ਜਵੇ, ਹੁਣ ਹਜ਼ਾਰਾਂ 'ਚ ਫਰਕ ਪੈ ਜਵੇ ਹੁਣ, ਪਰ ਸਰਕਾਰ ਨੂੰ ਆਪਣੀਆਂ ਖੁਫੀਆ ਏਜੰਸੀਆਂ ਤੋਂ, ਪੁਲਿਸ ਤੰਤਰ ਤੋਂ, ਇਹਨਾਂ ਸਾਰਿਆਂ ਤੋਂ ਰਿਪੋਰਟਾਂ ਆ ਗਈਆਂ ਕਿ ਜੀ ਬਚਾਅ ਹੁੰਦਾ ਬਚ ਲਓ, ਨਹੀਂ ਪਿੰਡਾਂ 'ਚ ਨਹੀਂ ਵੜ ਹੋਣਾ, ਸਤਾਈ ਤੱਕ ਫਿਰ ਦੇਖ ਲਿਓ, ਇਹੀ ਤੁਹਾਨੂੰ ਲੈ ਬੈਠੂਗਾ ਮੁੱਦਾ। ਤੇ ਕਹਿੰਦੇ ਜੀ ਚਾਹੁੰਦੇ ਤਾਂ ਭਗਵੰਤ ਮਾਨ ਵੀ ਨਹੀਂ ਸੀ, ਪਰ ਕੁਛ ਪਤਾ ਨਹੀਂ ਕਿਉਂ ਨਹੀਂ ਸਕੇ ਹਾਈ ਕਮਾਂਡ ਦੇ ਸਾਹਮਣੇ। ਆਖਰ ਕਹਿੰਦੇ ਲੰਘੇ ਹਫਤੇ kejriwal ਜੀ ਆਏ, ਇਕੱਲੇ ਇਕੱਲੇ ਮੰਤਰੀ ਨਾਲ ਵਨ ਟੂ ਵਨ ਹੋਇਆ, ਤੇ ਇਕੱਲੇ ਇਕੱਲੇ ਮੰਤਰੀ ਨੇ ਕਹਿਤਾ ਜੀ ਅਸੀਂ ਤਾਂ ਪਿੰਡਾਂ 'ਚ ਵੜਨ ਜੋਗੇ ਵੀ ਨਹੀਂ ਰਹੇ ਤੇ ਆਮ ਆਦਮੀ ਪਾਰਟੀ ਦਾ ਵੀ ਬਿਸਤਰਾ ਗੋਲ ਹੋ ਜਾਊਗਾ, ਇਸ ਲਈ ਇਹਨੂੰ ਸਮਾਂ ਰਹਿੰਦਿਆਂ ਵਾਪਸ ਲੈ ਲਓ, ਆਪਣੇ ਕੋਲ ਇੱਕ ਸਾਲ ਕਿਹਾ। ਚਲੋ ਜੀ, ਫਿਰ ਆਕਾ ਨੇ ਪਤਾ ਨਹੀਂ ਆਪਣੇ ਮੰਤਰੀਆਂ ਦੀ ਮੰਨ ਲਈ, ਐਮ ਐਲ ਏਆਂ ਦੀ ਮੰਨ ਲਈ, ਜਾਂ ਪੰਜਾਬ ਦਾ ਡਰ ਸਤਾਉਣ ਲੱਗਾ ਕਿ ਦਿੱਲੀ ਤਿੰਨ ਸੌ ਪਚਾਸੀ ਦਿਨ ਜਿਹੜੇ ਬੈਠ ਸਕਦੇ ਨੇ, ਇਹ ਤਾਂ ਆਪਣਾ ਹੀ ਘਰ ਹੈ। ਇੱਥੇ ਫਿਰ ਜੇ ਤੁਹਾਨੂੰ ਘੇਰਾਬੰਦੀ ਪੈ ਗਈ ਦਿੱਲੀ ਵਾਲਿਆਂ ਨੂੰ, ਫਿਰ ਕੀ ਹੋਊਗਾ? ਆਖਰ ਜੀ ਕੋਰਟ ਦਾ ਹਵਾਲਾ, ਆਖਰ ਜੀ ਕਿਸਾਨ ਜਥੇਬੰਦੀਆਂ ਦਾ ਹਵਾਲਾ, ਫਿਰ ਜੀ ਕਿਸਾਨ ਹਿਤੈਸ਼ੀ ਦਿਖਾਉਣ ਦਾ ਪ੍ਰਕਿਰਿਆ, ਤੇ ਸਰਕਾਰ ਨੇ ਜੀ ਉਹਨਾਂ ਦੇ ਸ਼ਹਿਰੀ ਤੇ ਜਿਹੜਾ ਡਿਵੈਲਪਮੈਂਟ ਉਹਦੇ ਵਿਭਾਗ ਦੇ ਸਕੱਤਰ ਨੇ ਜੀ, ਉਹਨਾਂ ਦਾ ਜੀ ਇੱਕ ਚਾਰ ਲਾਈਨਾਂ ਦਾ ਹੁਕਮ ਆ ਗਿਆ ਜੀ ਕਿ ਅਸੀਂ ਲੈਂਡ ਪੂਲਿੰਗ ਪਾਲਿਸੀ ਵਾਪਸ ਲੈਂਦੇ ਹਾਂ। ਹਰਪਾਲ ਚੀਮਾ ਜੀ ਮੀਡੀਆ 'ਚ ਆ ਗਏ, ਪ੍ਰੈਸ ਨੋਟ ਵਿਭਾਗ ਦੇ ਜਾਰੀ ਹੋ ਗਏ, ਪਰ ਜਨਾਬ ਨੋਟੀਫਿਕੇਸ਼ਨ ਤਾਂ ਅਜੇ ਤੁਸੀਂ ਰੱਦ ਹੀ ਨਹੀਂ ਕੀਤਾ। ਜਿਹੜਾ ਨੋਟੀਫਾਈ ਕੀਤਾ ਹੋਇਆ ਨਾ ਜ਼ਮੀਨਾਂ ਨੂੰ, ਉਹ ਜ਼ਮੀਨਾਂ ਜਿਹਦੇ ਬਾਰੇ ਤੁਸੀਂ ਅੱਠ ਅੱਠ ਦਸ ਦਸ ਪੇਜ ਦੇ ਅਖਬਾਰਾਂ 'ਚ ਇਸ਼ਤਿਹਾਰ ਛਾਪੇ, ਜ਼ਮੀਨਾਂ ਦੇ ਨੰਬਰ ਦਿੱਤੇ ਤੇ ਨੰਬਰ ਦੇ ਕੇ ਤੁਸੀਂ ਕਿਹਾ ਕਿ ਆਹ ਜ਼ਮੀਨਾਂ ਨੋਟੀਫਾਈ ਹੋ ਗਈਆਂ, ਉਹ ਡੀ ਨੋਟੀਫਾਈ ਕਿਹਨੇ ਕਰਨੀ ਹੈ? ਜਦੋਂ ਤੱਕ ਤੁਸੀਂ ਉਹਨਾਂ ਨੂੰ ਡੀ ਨੋਟੀਫਾਈ ਨਹੀਂ ਕਰਦੇ, ਨੋਟੀਫਿਕੇਸ਼ਨ ਨੂੰ ਰੱਦ ਕਰਨ ਦਾ ਨੋਟੀਫਿਕੇਸ਼ਨ ਨਹੀਂ ਲਿਆਉਂਦੇ, ਤਦ ਤੱਕ ਲੈਂਡ ਪੂਲਿੰਗ ਪਾਲਿਸੀ ਰੱਦ ਕਿੱਥੇ ਹੈ? ਤੁਸੀਂ ਇਹ ਸੋਧਾਂ ਨੂੰ ਮਨਜ਼ੂਰੀ ਕੈਬਨਿਟ 'ਚ ਦਿੱਤੀ ਤੇ ਫਿਰ ਉਹਨਾਂ ਨੂੰ ਖਾਰਜ ਕਰਨ ਲਈ ਕੈਬਨਿਟ 'ਚ ਕਿਉਂ ਨਹੀਂ ਜਾਂਦੇ? ਕੈਬਨਿਟ ਕਿਉਂ ਨਹੀਂ ਬੁਲਾਈ ਜਾਂਦੀ? ਜਨਾਬ, ਲੈਂਡ ਪੂਲਿੰਗ ਪਾਲਿਸੀ ਵਾਪਸੀ ਦਾ ਐਲਾਨ ਹੋਇਆ, ਲੈਂਡ ਪੂਲਿੰਗ ਪਾਲਿਸੀ ਵਾਪਸ ਨਹੀਂ ਹੋਈ। ਹਾਂ, ਸਰਕਾਰ ਲੱਗੀ ਹੋਈ ਹੈ ਚੌਵੀ ਤਰੀਕ ਵਾਲੇ, ਉਹਨਾਂ ਨੂੰ ਪਤਾ ਹੈ ਤੇ ਪੰਜਾਬ ਦੇ ਮੂਡ ਦਾ ਪਤਾ ਹੈ, ਡੀ ਨੋਟੀਫਾਈ ਵੀ ਕਰਨਾ ਪੈਣਾ, ਨੋਟੀਫਿਕੇਸ਼ਨ ਰੱਦ ਵੀ ਮਤਲਬ ਕਰਨਾ ਪੈਣਾ, ਤੇ ਹੋ ਸਕਦਾ ਕੈਬਨਿਟ 'ਚ ਵੀ ਲਿਆ ਕੇ ਇਸ ਨੂੰ ਪਾਲਿਸੀ ਨੂੰ ਵਾਪਸ ਲੈਣ ਦਾ ਸਹਿਮਤੀ ਹੋਵੇ। ਵੈਸੇ ਹੁਣ ਦਮ ਨੀਗਾ ਕਿ ਸਾਲ, ਸਵਾ ਸਾਲ, ਡੇਢ ਸਾਲ ਜਿੰਨਾ ਰਹਿ ਗਿਆ ਇਸ ਫਾਈਲ ਨੂੰ ਮੁੜ ਕੇ ਛੂਹ ਵੀ ਲੈਣ, ਹੱਥ ਵੀ ਲਾ ਲੈਣ, ਹੋ ਸਕਦਾ ਕੋਈ ਡੂੰਘਾ ਟੋਆ ਪੱਟ ਕੇ ਰੱਖ ਦੇਣਗੇ। ਹੁਣ ਲੈਂਡ ਪੂਲਿੰਗ ਸ਼ਬਦ ਤੋਂ ਵੀ ਡਰ ਲੱਗੂਗਾ, ਖਾਸ ਕਰ ਦਿੱਲੀ ਵਾਲਿਆਂ ਨੂੰ। ਪਰ ਜਨਾਬ ਅਜੇ ਵੀ ਸੁਚੇਤ ਰਹਿਣ ਦੀ ਲੋੜ ਹੈ। ਲੈਂਡ ਪੂਲਿੰਗ ਪਾਲਿਸੀ ਵਾਪਸ ਲੈਣ ਦਾ ਐਲਾਨ ਹੋਇਆ, ਅਜੇ ਵਾਪਸ ਨਹੀਂ ਹੋਈ। ਚਲੋ ਜੀ, ਗਿਆਨੀ ਹਰਪ੍ਰੀਤ ਸਿੰਘ ਹੋਰੀ ਨਵੇਂ ਅਕਾਲੀ ਦਲ ਦੇ ਪ੍ਰਧਾਨ ਤਾਂ ਬਣ ਗਏ ਨੇ ਤੇ ਉਹਨਾਂ ਨੇ ਪ੍ਰਧਾਨ ਬਣਦਿਆਂ ਐਲਾਨ ਵੀ ਕਰ ਦਿੱਤਾ ਸੀ ਕਿ ਅਸੀਂ ਐਸਜੀਪੀਸੀ ਵੀ ਲੈਣੀ ਆ, ਅਸੀਂ ਤੱਕੜੀ ਚੋਣ ਨਿਸ਼ਾਨ ਵੀ ਲੈਣਾ, ਅਸੀਂ ਦਫ਼ਤਰ ਵੀ ਲੈਣਾ। ਪਰ ਤੱਕੜੀ ਦਫ਼ਤਰ ਮਿਲੂਗਾ ਕਿਵੇਂ? ਐਸਜੀਪੀਸੀ ਵਾਲਾ ਤਾਂ ਚੋਣਾਂ 'ਚੋਂ ਜਾਣਾ ਰਾ। ਐਸਜੀਪੀਸੀ ਲਈ ਤਾਂ ਐਸਜੀਪੀਸੀ ਨੇ ਚੋਣਾਂ ਦਾ ਐਲਾਨ ਕੇਂਦਰ ਨਹੀਂ ਕਰ ਰਿਹਾ। ਜਿਹੜੇ ਗੁਰਦੁਆਰਾ ਚੋਣ ਕਮਿਸ਼ਨ ਦੀ ਨੁਮਾਇੰਦਗੀ ਕਰਨ ਲਈ ਲਾਏ ਸੀ, ਉਹ ਉਹਨਾਂ ਦਾ ਵੀ ਸੇਵਾ ਕਾਲ ਕਾਰਜਕਾਲ ਖਤਮ ਹੋ ਗਿਆ, ਉਹ ਵੀ ਰਿਟਾਇਰ ਹੋ ਕੇ ਲਾਂਭੇ ਹੋ ਗਏ। ਅਜੇ ਨਵੇਂ ਨੂੰ ਕਿਸੇ ਨੂੰ ਤਾਇਨਾਤ ਨਹੀਂ ਕੀਤਾ। ਸੋ ਇਸ ਲਈ ਐਸਜੀਪੀਸੀ ਦਾ ਰਾਹ ਤਾਂ ਉੱਥੋਂ ਜਾਣਾ। ਪਰ ਜਨਾਬ, ਪਹਿਲੀ ਲੜਾਈ ਇਹਦਾ ਮਤਲਬ ਚੋਣ ਨਿਸ਼ਾਨ ਤੱਕੜੀ ਨੂੰ ਲੈ ਕੇ ਤੇ ਚੰਡੀਗੜ੍ਹ ਸਥਿਤ ਦਫ਼ਤਰ ਨੂੰ ਲੈ ਕੇ ਹੈ। ਵੈਸੇ ਨਵੇਂ ਬਣੇ ਅਕਾਲੀ ਦਲ ਮੂਹਰੇ, ਖਾਸ ਕਰ ਉਹਨਾਂ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਮੂਹਰੇ ਤਿੰਨ ਚੁਣੌਤੀਆਂ ਖੜੀਆਂ ਨੇ। ਪਹਿਲੀ ਚੁਣੌਤੀ ਅੰਦਰੂਨੀ ਮਸਲਿਆਂ ਨੂੰ ਟੈਕਲ ਕਰਕੇ ਰੱਖਣਾ, ਕਿਉਂਕਿ ਜਿਹੋ ਜਿਹੀ ਲੀਡਰਸ਼ਿਪ ਆ, ਪੁਰਾਣੀ ਲੀਡਰਸ਼ਿਪ, ਪੁਰਾਣੇ ਲੀਡਰ, ਉਹ ਲੀਡਰ ਟਿਕਣ ਦੇਣਗੇ ਸਾਰਿਆਂ ਨੂੰ? ਬੇਸ਼ੱਕ ਸਮੁੱਚੇ ਇਜਲਾਸ ਦੇ ਦੌਰਾਨ ਉਹਨਾਂ ਨੂੰ ਦੂਸਰੇ ਤੀਸਰੀ ਕਤਾਰ 'ਚ ਰੱਖਿਆ ਤਾਂ ਕਿ ਇਹ ਨਾ ਲੱਗੇ ਕਿ ਜੀ ਉਹੀ ਸਾਰਾ ਕੁਝ ਕਰ ਰਹੇ ਨੇ। ਪੰਜ ਮੈਂਬਰੀ ਕਮੇਟੀ ਹੀ ਐਕਟਿਵ ਹੋ ਕੇ ਕੰਮ ਕਰਦੀ ਦਿਖੀ, ਪਰ ਫਿਰ ਵੀ ਬੀਬੀ ਜਗੀਰ ਕੌਰ, ਚੰਦੂ ਮਾਜਰਾ, ਸੁਰਜੀਤ ਸਿੰਘ ਰੱਖੜਾ, ਹੈ ਨਾ, ਇਹ ਸਾਰੀ ਜਿਹੜੀ ਲੀਡਰਸ਼ਿਪ ਹੈ, ਇਹ ਬਰਨਾਲੇ ਉਹਨਾਂ ਦਾ ਬਰਨਾਲੇ ਦਾ ਮੁੰਡਾ ਵੀ ਹੈਗਾ, ਚਲੋ ਢੀਂਡਸਿਆਂ ਦਾ ਮੁੰਡਾ, ਇਹ ਸਾਰੇ ਉਹ ਸਾਰੇ ਜਿਨ੍ਹਾਂ ਨੇ ਬਾਦਲਾਂ ਦੇ ਰਾਜ ਦੇ ਵਿੱਚ ਖੂਬ ਮਲਾਈਆਂ ਛਕੀਆਂ ਨਾਲੇ ਮਿਲ ਮੁਲ ਕੇ, ਉਹ ਸਾਰੀ ਪ੍ਰਕਿਰਿਆ ਨੂੰ ਟਿਕਣ ਦੇਣਗੇ। ਇਸ ਲਈ ਗਿਆਨੀ ਹਰਪ੍ਰੀਤ ਸਿੰਘ ਲਈ ਪਹਿਲੀ ਚੁਣੌਤੀ ਆਪਣੇ ਘਰੇ ਹੈਗੀ। ਦੂਜੀ ਚੁਣੌਤੀ ਉਹਨਾਂ ਲਈ ਬਾਦਲ ਦਲ ਹੈ, ਕਿਉਂਕਿ ਇਹ ਪੈਰਲਲ ਹੁਣ ਇਸ ਸਥਿਤੀ 'ਚ ਹੈ ਕਿ ਅਸਲੀ ਅਕਾਲੀ ਦਲ ਕਿਹੜਾ। ਆਪਾਂ ਕੱਲ੍ਹ ਵੀ ਇਹਦੇ ਉੱਤੇ ਗੱਲ ਕਰਕੇ ਹਟੇ ਹਾਂ, ਉਹਨਾਂ ਦੀ ਤਕਰੀਰ 'ਚ ਵੀ ਇਹ ਗੱਲ ਆ ਰਹੀ ਸੀ। ਉਹ ਇਸ ਨੂੰ ਇਸ ਨੁਕਤੇ ਤੋਂ ਸਮਝਦੇ ਵੀ ਨੇ, ਪਰ ਉਹਨਾਂ ਲਈ ਵੱਡੀ ਚੁਣੌਤੀ ਹੈ ਕਿ ਚੋਣ ਨਿਸ਼ਾਨ ਤੱਕੜੀ ਦੇ ਉੱਤੇ ਜੇ ਆਪਣਾ ਹੱਕ ਜਮਾਉਣਾ ਤਾਂ ਉਹਦੇ ਲਈ ਚੋਣ ਕਮਿਸ਼ਨ ਦੱਸਣਾ ਪੈਣਾ ਕਿ ਜਿੰਨੇ ਚੁਣੇ ਨੁਮਾਇੰਦੇ ਨੇ ਵਿੱਚੋਂ ਟੂ ਥਰਡ ਸਾਡੇ ਨਾਲ ਨੇ, ਤਿੰਨਾਂ ਚੋਂ ਘੱਟੋ ਘੱਟ ਦੋ ਤਾਂ ਨਾਲ ਚਾਹੀਦੇ ਸੀ, ਪਰ ਅਜੇ ਇੱਕੋ ਇਹਨਾਂ ਮਨਪ੍ਰੀਤ ਇਆਲੀ। ਗਨੀਵ ਕੌਰ ਮਜੀਠੀਆ ਹੋਰੀ ਅਜੇ ਬਾਦਲ ਪਰਿਵਾਰ ਨਾਲੇ ਮੰਨੇ ਜਾਂਦੇ ਨੇ। ਡਾਕਟਰ ਸੁੱਖੀ ਹੋਰੀ ਆਮ ਆਦਮੀ ਪਾਰਟੀ ਨਾਲ ਜਾ ਚੁੱਕੇ ਨੇ। ਬੇਸ਼ੱਕ ਅਜੇ ਵਿਧਾਨ ਸਭਾ 'ਚ ਤਿੰਨੋਂ ਇੱਕੋ ਬੈਂਚਾਂ ਤੇ ਬੈਠਣਗੇ, ਅਕਾਲੀ ਦਲ ਦੇ ਹੀ ਨੇ, ਪਰ ਤਿੰਨੋਂ ਅੱਡ ਅੱਡ ਨੇ। ਹਰਸਿਮਰਤ ਕੌਰ ਬਾਦਲ ਬਾਦਲ ਪਰਿਵਾਰ ਚੋਂ ਹੈ, ਮੈਂਬਰ ਪਾਰਲੀਮੈਂਟ ਇੱਕੋ ਹੈ। ਸੋ ਜੇ ਚੋਣ ਕਮਿਸ਼ਨ ਦੀ ਪ੍ਰਕਿਰਿਆ ਤਹਿਤ ਇਹ ਚੀਜ਼ਾਂ ਹਾਸਲ ਕਰਨੀ ਹੈ ਤਾਂ ਤੁਹਾਡੇ ਕੋਲ ਟੂ ਥਰਡ ਜਿੱਤੇ ਹੋਏ ਨੁਮਾਇੰਦਿਆਂ ਚੋਂ ਹੋਣਾ ਚਾਹੀਦਾ, ਤੇ ਜਾਂ ਫਿਰ ਕੇਂਦਰ ਦੇ ਅਸ਼ੀਰਵਾਦ ਨਾਲ ਮਿਲੂਗਾ ਇਹ ਸਾਰਾ ਕੁਝ। ਜਿਵੇਂ ਸ਼ਰਦ ਪਵਾਰ ਤੋਂ ਖੋਹ ਲਿਆ ਗਿਆ ਚੋਣ ਨਿਸ਼ਾਨ ਤੇ ਜਿਹੜੇ bjp ਨਾਲ ਗਏ ਉਹਨਾਂ ਨੂੰ ਮਿਲਿਆ, ਜਾਂ ਜਿਵੇਂ ਉਧਵ ਠਾਕਰੇ ਤੋਂ ਖੋਹ ਲਿਆ ਗਿਆ ਚੋਣ ਨਿਸ਼ਾਨ, ਉਹ ਉਹਨਾਂ ਨੂੰ ਮਿਲਿਆ ਸ਼ਿਵ ਸੈਨਾ ਵਾਲਿਆਂ ਨੂੰ ਜਿਹੜੇ bjp ਨਾਲ ਗਏ। ਸੋ ਕੀ ਪਹਿਲਾਂ ਹੀ ਇਹ ਨਵਾਂ ਅਕਾਲੀ ਦਲ bjp ਕੰਨੀ ਤੁਰ ਪਿਆ। ਵੈਸੇ ਕੱਲ੍ਹ ਦੋਏ ਪਾਸਿਓਂ ਜਿਵੇਂ ਹਮਲੇ ਹੋ ਰਹੇ ਸੀ, ਬਾਦਲ ਦਲ ਕਹਿ ਰਿਹਾ ਸੀਗਾ, ਸੁਖਬੀਰ ਸਿੰਘ ਬਾਦਲ ਕਹਿ ਰਹੇ ਸੀ ਕਿ ਇਹ ਜੀ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰ ਰਹੇ ਨੇ ਜੀ, ਸੈਂਟਰ ਨਾਲ ਮਿਲੇ ਨੇ। ਉਹ ਕਹਿ ਰਹੇ ਸੀ ਜੀ ਇਹ ਐਸਜੀਪੀਸੀ ਦੀਆਂ ਚੋਣਾਂ ਨਹੀਂ ਹੋਣ ਦੇ ਰਹੇ ਕਿਉਂਕਿ ਸੈਂਟਰ ਨਾਲ ਮਿਲੇ ਨੇ। ਸੋ ਦੋ ਇੱਕ ਦੂਜੇ ਦੇ ਸੈਂਟਰ ਨਾਲ ਚੋਣਾਂ ਦੇ ਵਿੱਚ ਮਿਲੇ ਹੋਣ ਦਾ ਜਾਂ ਆਪਸੀ ਗੱਠਜੋੜ ਦਾ ਦੋਸ਼ ਲਾ ਰਹੇ ਸੀ। ਤੇ ਪਰ ਅੱਜ ਅਸ਼ਵਨੀ ਸ਼ਰਮਾ ਜੀ ਫਿਰ ਸਾਹਮਣੇ ਆ ਕੇ ਕਹਿ ਰਹੇ ਸਾਨੂੰ ਲੋੜ ਨਹੀਂ ਅਕਾਲੀ ਦਲ ਦੀ, ਅਸੀਂ ਨਹੀਂ ਕਰਨਾ ਆਪਣਾ ਘਰ ਦੇਖਣ, ਅਸੀਂ ਇੱਕ ਸੌ ਸਤਾਰਾਂ ਤੇ ਤਿਆਰੀ ਆ। ਉਹ ਭਰਾਵਾ ਅਸ਼ਵਨੀ ਸ਼ਰਮਾ ਜੀ, ਤੁਹਾਨੂੰ ਕਿਸੇ ਨੇ ਨਹੀਂ ਪੁੱਛਣਾ। ਜਦੋਂ ਅਗਲਿਆਂ ਨੇ ਹਾਈ ਕਮਾਂਡ ਨੇ ਕਰਨਾ ਹੋਇਆ, modi ਅਮਿਤ ਸ਼ਾਹ ਜੀ ਨੇ, ਨੱਡਾ ਜੀ ਨੇ, ਜਾਂ ਜਿਹੜਾ ਵੀ ਨਵਾਂ ਪ੍ਰਧਾਨ ਆ ਗਿਆ, ਤਾਂ ਤੁਹਾਨੂੰ ਨਹੀਂ ਪੁੱਛਿਆ ਜਾਣਾ। ਹਾਂ, ਦੋਵਾਂ ਚੋਂ ਜਿਹੜਾ ਵੀ ਗਿਆ ਉਹ ਕਰਨਾ ਕਿ ਵੀ ਜਾਂ ਤਾਂ ਤੁਸੀਂ ਇੱਕ ਦੂਜੇ ਨੂੰ ਦੱਸਦੇ ਜਾਂ ਤੁਸੀਂ ਰਹੇ ਹੋ। ਜੇ ਦੋਏ ਉੱਥੇ ਜਾ ਕੇ ਇਕੱਠੇ ਹੋ ਗਏ ਫਿਰ ਸ਼ਰਮਾ ਦੀ ਡੁੱਲ੍ਹੀ ਦਾਲ ਆਪਾਂ ਤਾਂ ਹੀ ਖਾਂਦੇ ਆ ਕਹਿੰਦੇ। ਹੁਣ ਇਹ ਅਜੇ ਆਉਣ ਵਾਲਾ ਸਮਾਂ ਤੈਅ ਕਰੂਗਾ, ਪਰ ਇਹ ਚੁਣੌਤੀ ਹੈਗੀ ਹੈ ਕਿ ਬਾਦਲ ਦਲ ਨਾਲ ਕਿਵੇਂ ਨਜਿੱਠਣਾ ਤੇ ਚੋਣ ਨਿਸ਼ਾਨ ਦੇ ਲਈ ਜੇ bjp ਨਾਲ ਜਾ ਕੇ ਨਹੀਂ ਹਾਸਲ ਕਰਨਾ, ਜੇ ਚੋਣ ਕਮਿਸ਼ਨ ਰਾਹੀਂ ਨਹੀਂ ਮਿਲਦਾ, ਤਾਂ ਫਿਰ ਸੰਗਤੀ ਲਹਿਰ ਹੋਣੀ ਬਹੁਤ ਜ਼ਰੂਰੀ ਹੈ। ਪੰਜਾਬ ਦੀ ਰਾਜਨੀਤਿਕ ਫਿਜ਼ਾ 'ਚ ਤੁਹਾਡਾ ਕੰਟਰੋਲ ਹੋਣਾ ਜ਼ਰੂਰੀ ਹੈ। ਪੰਜਾਬ 'ਚ ਆਪ ਮੁਹਾਰੇ ਤੁਹਾਡੇ ਹੱਕ ਹੱਕ 'ਚ ਲਹਿਰ ਉੱਠਣੀ ਬਹੁਤ ਜ਼ਰੂਰੀ ਹੈ। ਜੇ ਆਵਾਮ ਤੁਹਾਡੇ ਨਾਲ ਹੈ, ਸੰਗਤ ਤੁਹਾਡੇ ਨਾਲ ਹੈ, ਫਿਰ ਦਫ਼ਤਰ ਵੀ ਮਿਲੂ, ਫਿਰ ਚੋਣ ਨਿਸ਼ਾਨ ਤੱਕੜੀ ਵੀ ਮਿਲੂ, ਤੇ ਫਿਰ ਐਸਜੀਪੀਸੀ ਵੀ ਮਿਲੂ, ਤੇ ਫਿਰ ਪੰਜਾਬ ਦਾ ਤਖਤ ਭਾਗ ਵੀ ਮਿਲੂ। ਸਵਾਲ ਲੋਕਾਂ ਦੇ ਨਾਲ ਆਉਣ ਦਾ, ਸਵਾਲ ਸੰਗਤ ਦਾ ਨਾਲ ਆਉਣ ਦਾ, ਸਵਾਲ ਵੋਟਰਾਂ ਦੇ ਨਾਲ ਆਉਣ ਦਾ, ਕਿਉਂਕਿ ਹੁਣ ਤੁਸੀਂ ਰਾਜਨੀਤਿਕ ਪਿੜ ਚੋਂ ਤੁਸੀਂ ਵੋਟਰ ਵੀ ਦੇਖਣੇ। ਤੀਸਰੀ ਚੁਣੌਤੀ ਜਿਹੜੀ ਵੱਡੀ ਖੜ੍ਹੀ ਹੈ, ਉਹ ਸਿੱਧੇ ਰੂਪ 'ਚ ਇਸ ਤਰੀਕੇ ਨਾਲ ਖੜ੍ਹੀ ਹੈ ਕਿ ਭਾਈ ਪੰਜਾਬ ਦੇ ਮੁੱਦਿਆਂ ਦੀ ਲੜਾਈ, ਮਤੇ ਪਾਸ ਕਰਕੇ ਕੰਮ ਖਤਮ ਨਹੀਂ ਹੋਣਾ, ਉਹਨਾਂ ਦੀ ਪੈਰਵਾਈ। ਇਸ ਲਈ ਇਸ ਤਰੀਕਾਕਾਰ ਤੇ ਵੀ ਗੌਰ ਕਰਨਾ ਪੈਣਾ ਕਿ ਪੰਜਾਬ ਦੇ ਮੁੱਦੇ, ਚਾਹੇ ਉਹ ਜਵਾਨੀ ਦਾ ਮਸਲਾ, ਚਾਹੇ ਉਹ ਕਿਸਾਨੀ ਦਾ ਮਸਲਾ, ਚਾਹੇ ਉਹ ਪੰਥਕ ਮਸਲੇ ਨੇ, ਚਾਹੇ ਪਾਣੀਆਂ ਦੇ ਮਸਲੇ ਨੇ, ਚਾਹੇ ਉਹ ਸਰਹੱਦੀ ਸੂਬੇ ਹੋਣ ਕਰਕੇ ਸਾਡੇ ਮਸਲੇ ਨੇ, ਚਾਹੇ ਉਹ ਵਪਾਰੀਕਰਨ ਦੇ ਮਸਲੇ ਨੇ, ਚਾਹੇ ਪੰਜਾਬ ਦੀ ਤਸਵੀਰ ਬਦਲਣ ਦੇ ਮਸਲੇ ਨੇ, ਚਾਹੇ ਪਾਣੀਆਂ ਦੇ ਡਾਕਾ ਜਿਵੇਂ ਕੰਟਰੋਲ ਕੇਂਦਰ ਕੋਲ ਜਾ ਰਿਹਾ, ਚਾਹੇ ਕੇਂਦਰੀਕਰਨ ਹੋ ਰਿਹਾ, ਚਾਹੇ ਖਜ਼ਾਨੇ ਦੇ ਵਿੱਚ ਆਮਦਨ ਦੇ ਸਰੋਤ ਘਟ ਰਹੇ ਨੇ, ਉਹ ਸਾਰੇ ਨੁਕਤੇ ਪੰਜਾਬ ਦੇ ਸਿਰ ਤੇ ਜਿਵੇਂ ਕਰਜ਼ੇ ਦੀ ਪੰਡ, ਸਾਰੇ ਮਸਲਿਆਂ ਨਾਲ ਦੋ ਚਾਰ ਹੋਣਾ ਪੈਣਾ। ਜੇ ਬਾਕੀਆਂ ਸਿਆਸੀ ਪਾਰਟੀਆਂ ਵਾਂਗ ਬਿਆਨ ਹੀ ਦੇਣਾ ਰੋਜ਼ ਸਵੇਰੇ ਉੱਠ ਕੇ ਕਿ ਅੱਜ ਦਾ ਮੁੱਦਾ ਇਹ ਆ, ਬਿਆਨ ਦੇ ਦਿਓ, ਸੋਸ਼ਲ ਮੀਡੀਆ ਤੇ ਪੋਸਟ ਪਾ ਦਿਓ, ਫਿਰ ਨਹੀਂ। ਸੜਕ ਦੀ ਲੜਾਈ ਜਿਸ ਸ਼ਿੱਦਤ ਨਾਲ ਤੁਸੀਂ ਘਰ ਘਰ ਜਾ ਕੇ ਮੈਂਬਰਸ਼ਿਪ ਕੀਤੀ ਹੈ ਨਾ, ਜੇ ਉਸ ਸ਼ਿੱਦਤ ਨਾਲ ਧਰਤੀ ਤੇ ਲੜੋਗੇ ਫਿਰ ਹੋ ਸਕਦਾ ਤੁਹਾਨੂੰ ਦੇਖ ਕੇ ਅਕਾਲੀ ਦਲ ਬਾਦਲ ਧਿਰ ਵੀ ਧਰਤੀ ਤੇ ਉਤਰਿਆ ਆਵੇ। ਵੈਸੇ ਲੈਂਡ ਪੂਲਿੰਗ ਨੇ ਕਈ ਦਲ ਤਾਰ ਤਾਂ ਲਏ ਸੀ ਥੱਲੇ। ਸੋ ਇਸ ਲਈ ਉਹ ਵੀ ਪਹਿਲੂ ਦੇਖਣ ਯੋਗ ਹੋਏਗਾ ਕਿ ਤੁਸੀਂ ਮੁੱਦਿਆਂ ਦੇ ਉੱਤੇ ਕਿਵੇਂ ਲੜਾਈ ਲੜਦੇ ਹੋ, ਬਿਆਨੀਆ ਲੜਾਈ ਲੜਦੇ ਹੋ, ਟਵੀਟ ਵਾਲੀ ਲੜਾਈ ਲੜਦੇ ਹੋ, ਸੋਸ਼ਲ ਮੀਡੀਆ ਵਾਲੀ ਪੋਸਟ ਵਾਲੀ ਲੜਾਈ ਲੜਦੇ ਹੋ, ਹੈਂ ਅਖਬਾਰਾਂ ਟੀਵੀ ਚੈਨਲਾਂ ਨੂੰ ਪ੍ਰੈਸ ਨੋਟ ਜਾਰੀ ਕਰਕੇ ਲੜਾਈ ਲੜਦੇ ਹੋ, ਜਾਂ ਸੜਕ ਦੀ ਲੜਾਈ, ਧਰਤੀ ਦੀ ਲੜਾਈ, ਆਵਾਮ ਦੀ ਲੜਾਈ, ਲੋਕਾਂ 'ਚ ਬੈਠ ਕੇ ਲੜਾਈ ਲੜਦੇ ਹੋ, ਇਹ ਵੀ ਬਹੁਤ ਕੁਝ ਤੈਅ ਕਰੇਗਾ। ਸੋ ਇਸ ਲਈ ਇਹਨਾਂ ਤਿੰਨ ਚੁਣੌਤੀਆਂ ਨਾਲ ਕਿਵੇਂ ਨਜਿੱਠਣਾ, ਤੇ ਦੂਸਰਾ, ਚੋਣ ਨਿਸ਼ਾਨ ਤੱਕੜੀ ਜੇ ਲੈਣ ਲਈ ਤੁਹਾਡੀ ਜਦੋਜਹਿਦ ਹੈ ਤਾਂ ਉਹਨਾਂ ਦੀ ਬਚਾਉਣ ਲਈ ਹੈ, ਜੇ ਦਫ਼ਤਰ ਤੁਹਾਡੀ ਲੈਣ ਲਈ ਜਦੋਜਹਿਦ ਹੈ ਤਾਂ ਉਹਨਾਂ ਦਾ ਬਚਾਉਣ ਲਈ ਹੈ। ਉਸ ਜਦੋਜਹਿਦ ਦੇ ਵਿੱਚ ਅਸਲੀ akalidal ਕਿਹੜਾ, ਲੜਾਈ ਇਹਦੇ ਤੇ ਵੀ ਕਾਇਮ ਰਹਿਣੀ ਹੈ। ਚਲੋ ਗੱਲ ਤਾਂ ਆਪਾਂ ਲੜਾਈ ਦੀ ਕਰ ਰਹੇ ਹਾਂ, ਲੜਾਈ ਤਾਂ ਇੱਕ ਹੋਰ ਸਿਰ ਤੇ ਖੜੀ ਹੈ। ਕੱਲ੍ਹ ਉਸ ਵੱਲ ਆਪਾਂ ਇਸ਼ਾਰਾ ਵੀ ਕੀਤਾ ਸੀ ਕਿ ਭਾਰਤ ਦੇ ਫੌਜ ਮੁਖੀ ਉਪਿੰਦਰ ਦਵਿਵੇਦੀ ਜੀ ਨੇ ਵੀ ਇੱਕ ਸਮਾਗਮ ਦੇ ਵਿੱਚ I T I Madras ਦੇ ਵਿੱਚ ਸ਼ਾਇਦ ਉਹਨਾਂ ਨੇ ਇਹ ਗੱਲ ਸੰਬੋਧਨ ਕਰਦਿਆਂ ਕਹੀ ਸੀ ਕਿ ਵੀ ਸਾਨੂੰ ਫਿਰ ਜੰਗ ਦੇ ਵੱਲ ਵਧਣਾ ਪੈ ਸਕਦਾ, ਫਿਰ ਛੇਤੀ ਜੰਗ ਲੱਗ ਸਕਦੀ ਹੈ, ਅਸੀਂ ਹੁਣ ਉਹਦੀ ਤਿਆਰੀ ਕਰਾਂਗੇ। ਪਿਛਲੀ ਵਾਰ ਸ਼ਤਰੰਜ ਦੀ ਚਾਲ ਵਰਗੀ ਸੀ ਉਹ ਕਹਿੰਦੇ ਜੰਗ। ਤੇ ਉਧਰ ਪਾਕ ਫੌਜ ਮੁਖੀ ਵੀ ਲਗਾਤਾਰ ਪਰਮਾਣੂ ਬੰਬ ਦੀਆਂ ਧਮਕੀਆਂ, ਹੈ ਨਾ, ਅਮਰੀਕਾ ਦੇ ਜਨਰਲ ਨਾਲ ਫੋਟੋਆਂ ਜਾਰੀ ਕਰਕੇ ਕਿ ਜੇ ਅਸੀਂ ਡੁੱਬੇ ਸਾਰਿਆਂ ਨੂੰ ਡੁਬੋ ਦਿਆਂਗੇ, ਉਹਨਾਂ ਦੇ ਬਿਆਨ। ਉਹ ਕਹਿੰਦੇ ਵੀ ਜੇ ਸਿੰਧੂ ਜਲ ਸੰਧੀ ਨੂੰ ਰੋਕਣ ਦੇ ਲਈ, ਹੈਂ, ਸਾਡਾ ਪਾਣੀ ਰੋਕਣ ਦੇ ਲਈ ਜੇ ਭਾਰਤ ਨੇ ਡੈਮ ਬਣਾਇਆ, ਛੇ ਮਿਜ਼ਾਈਲਾਂ ਛੱਡਾਂਗੇ, ਡੈਮ ਤੋੜ ਦਿਆਂਗੇ, ਅਸਾਂ ਡੁੱਬਾਂਗੇ, ਅੱਧੀ ਅੱਧੀ ਦੁਨੀਆ ਨਾਲ ਲੈ ਡੁੱਬਾਂਗੇ। ਤੇ ਆ ਬਿਲਾਵਲ ਭੁੱਟੋ ਵੀ ਕਹਿੰਦਾ ਵੀ ਅਸੀਂ ਬੰਨ੍ਹ ਤੋੜ ਦਿਆਂਗੇ, ਡੈਮ ਤੋੜ ਦਿਆਂਗੇ। ਸੋ ਉਧਰੋਂ ਵੀ ਧਮਕੀਆਂ। ਪਰ ਇਹ ਸਾਰੀ ਪ੍ਰਕਿਰਿਆ ਦੇ ਦਰਮਿਆਨ, ਪਰਮਾਣੂ ਧਮਕੀਆਂ ਦੇ ਦਰਮਿਆਨ, ਆ ਮੁਨੀਰ ਤੋਂ ਲੈ ਕੇ ਬਿਲਾਵਲ ਭੁੱਟੋ ਤੱਕ ਦੀਆਂ ਧਮਕੀਆਂ ਦੇ ਦਰਮਿਆਨ ਇੱਕ ਖਬਰ ਜਿਹੜੀ ਪੰਜਾਬ ਦੇ ਇੱਕ ਨਾਮੀ ਗ੍ਰਾਮੀ ਅਖਬਾਰ ਨੇ ਅੱਜ ਉੱਪਰ ਫਲੈਰ ਛਾਪਿਆ ਅੱਠ ਕਾਲਮ ਦਾ, ਉਹ ਧਿਆਨ ਖਿੱਚਦਾ। ਜਗਬਾਣੀ ਅਖਬਾਰ ਨੇ ਅੱਜ ਉੱਪਰ ਇੱਕ ਫਲੈਰ ਲਾਇਆ ਜਿਹਦਾ ਸਿਰਲੇਖ ਹੈ, ਪਾਕਿਸਤਾਨ ਨੇ ਭਾਰਤੀ ਡਿਪਲੋਮੈਟ ਨੂੰ ਪਾਣੀ, ਗੈਸ ਤੇ ਅਖਬਾਰ ਦੇਣ ਤੇ ਲਾਈ ਰੋਕ। ਪਾਕਿਸਤਾਨ ਦੇ ਵਿੱਚ ਭਾਰਤੀ ਡਿਪਲੋਮੈਟਾਂ ਦਾ ਕਹਿੰਦੇ ਬਿਜਲੀ ਪਾਣੀ ਬੰਦ ਕਰ ਦਿੱਤਾ ਪਾਕਿਸਤਾਨ ਨੇ। ਇਹ ਜੰਗ ਛੇੜਨ ਵਰਗਾ ਜਾਂ ਸਿੰਧੂ ਜਲ ਸੰਧੀ ਦਾ ਬਦਲਾ ਲੈਣ ਵਾਲੀ ਤਰੀਕਾ ਅਪਣਾਇਆ, ਜਾਂ ਇਹ ਜਿਹੜੀ ਗੱਲ ਉਪਿੰਦਰ ਦਵਿਵੇਦੀ ਜੀ ਕਹਿ ਰਹੇ ਨੇ ਕਿ ਜੰਗ ਲੱਗੂਗੀ ਉਹਦੇ ਵੱਲ ਇਸ਼ਾਰਾ। ਇਸ ਅਖਬਾਰ ਦੀ ਇਸ ਖਬਰ ਦੇ ਉੱਤੇ ਜਾਂ ਇਸ ਮਸਲੇ ਨੂੰ ਲੈ ਕੇ ਕਿ ਕੀ ਡਿਪਲੋਮੈਟ ਹੋਰਾਂ ਨੂੰ ਬਿਜਲੀ, ਪਾਣੀ, ਗੈਸ ਅਜਿਹੀਆਂ ਮੁੱਢਲੀਆਂ ਸਹੂਲਤਾਂ ਅਖਬਾਰ ਤੱਕ ਜੇ ਪਾਕਿਸਤਾਨ 'ਚ ਉਪਲਬਧ ਨਹੀਂ ਕਰਾਈ ਜਾ ਰਹੀ ਤਾਂ ਕੀ ਇਹ ਜੰਗ ਛੇੜ ਦਿੱਤੀ ਹੈ? ਇਸ ਰਿਪੋਰਟ ਦੇ ਨਸ਼ਰ ਹੋਣ ਤੋਂ ਬਾਅਦ ਮੈਂ ਦਿਨ ਭਰ ਨਜ਼ਰ ਰੱਖ ਰਿਹਾ ਸੀ ਕਿ ਕੀ ਭਾਰਤ ਦਾ ਵਿਦੇਸ਼ ਮੰਤਰਾਲਾ, ਕੀ ਭਾਰਤ ਦਾ ਗ੍ਰਹਿ ਮੰਤਰਾਲਾ, ਕੀ ਭਾਰਤ ਦਾ ਰੱਖਿਆ ਰੱਖਿਆ ਮੰਤਰਾਲਾ ਜਾਂ ਸਾਡੇ ਪ੍ਰਧਾਨ ਮੰਤਰੀ ਇਸ ਉੱਤੇ ਕੋਈ ਬਿਆਨ ਦੇਣਗੇ। ਅਜੇ ਤੱਕ ਅਧਿਕਾਰਤ ਬਿਆਨ ਮੈਨੂੰ ਕਿਸੇ ਪਾਸੋਂ ਮਿਲਿਆ ਨਹੀਂ। ਹੋ ਸਕਦਾ ਤਾਲਮੇਲ ਕੀਤਾ ਜਾ ਰਿਹਾ ਹੋਵੇ, ਸਹੀ ਜਾਣਕਾਰੀ ਲਈ ਜਾ ਰਹੀ ਹੋਵੇ, ਪਰ ਇਹ ਰਿਪੋਰਟ ਦਮ ਭਰਦੀ ਹੈ ਜੀ। ਇਹਨਾਂ ਨੇ ਪਹਿਲੇ ਪੰਨੇ ਤੇ ਆਪਣੇ ਤੇ ਛਾਪੀ ਹੈ ਕਿ ਪਾਕਿਸਤਾਨ ਗੁੱਸੇ ਵਿੱਚ ਹੈ ਤੇ ਗੁੱਸੇ ਵਿੱਚੋਂ ਬਦਲਾਖੋਰੀ ਤੇ ਉਤਰਦਿਆਂ ਹੋਏ ਘਟੀਆ ਕਾਰਵਾਈ ਕਰ ਰਿਹਾ। ਭਾਰਤੀ ਹਾਈ ਕਮਿਸ਼ਨ ਇਸਲਾਮਾਬਾਦ ਵਿੱਚ ਭਾਰਤੀ ਹਾਈ ਕਮਿਸ਼ਨ ਵਿੱਚ ਤਾਇਨਾਤ ਅਧਿਕਾਰੀਆਂ ਅਤੇ ਕਰਮਚਾਰੀਆਂ ਤੋਂ ਬਦਲਾ ਲੈਣਾ ਸ਼ੁਰੂ ਕਰ ਦਿੱਤਾ ਗਿਆ। ਇਸ ਰਿਪੋਰਟ ਵਿੱਚ ਕਿਹਾ ਗਿਆ ਕਿ ਪਾਕਿਸਤਾਨ ਨੇ ਇਹਨਾਂ ਭਾਰਤੀ ਅਧਿਕਾਰੀਆਂ ਅਤੇ ਕਰਮਚਾਰੀਆਂ ਦੀਆਂ ਮੁੱਢਲੀਆਂ ਜ਼ਰੂਰਤਾਂ ਨੂੰ ਰੋਕ ਦਿੱਤਾ ਹੈ।
ਜਿਨ੍ਹਾਂ ਵਿੱਚ ਪਾਣੀ, ਬਿਜਲੀ, ਐਲਪੀਜੀ ਗੈਸ ਅਤੇ ਅਖਬਾਰ ਤੱਕ ਸ਼ਾਮਲ ਨੇ। ਸੋ ਇਸ ਨੇ ਵੱਡਾ ਸਵਾਲ ਖੜਾ ਕਰ ਦਿੱਤਾ ਕਿ ਕੀ ਇਹ ਪ੍ਰਕਿਰਿਆ ਇਸ ਕਦਰ ਅਪਣਾਈ ਜਾ ਰਹੀ ਹੈ ਕਿ ਇਹ ਅਸੀਂ ਜੰਗ ਵੱਲ ਨੂੰ ਵੱਧ ਰਹੇ ਹਾਂ? ਤੇ ਇਸ ਕੱਲ੍ਹ ਦੀ ਖਬਰ ਤੋਂ ਇਹ ਅਗਲੀ ਕੜੀ ਜੇ ਜੁੜਦੀ ਹੈ ਤਾਂ ਫਿਕਰ ਵਾਲੀ ਸਥਿਤੀ ਸਾਡੇ ਮੂਹਰੇ ਖੜੀ ਹੈ। ਹਾਂ, ਜਾਂਦੇ ਜਾਂਦੇ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਇਹ ਮੈਨੂੰ ਲੱਗਦਾ ਕਿ ਸਾਡੇ ਸਿੱਖਿਆ ਕ੍ਰਾਂਤੀ ਦੇ ਵਿੱਚ ਇੱਕ ਨਵਾਂ ਪੰਨਾ ਦਰਜ ਹੋਣ ਜਾ ਰਿਹਾ ਕਿ ਵਿਦਿਆਰਥੀ ਬੋਰਡ ਦੀਆਂ ਪ੍ਰੀਖਿਆਵਾਂ ਦੇਣ ਬੈਠਿਆ ਕਰਨ ਤੇ ਬੋਰਡ ਵਾਲੇ ਕਿਹਾ ਕਰਨਗੇ ਕਿਤਾਬਾਂ ਖੋਲ੍ਹ ਕੇ ਪੇਪਰ ਕਰ ਲਓ। ਵੈਸੇ ਕੋਈ ਦੌਰ ਹੁੰਦਾ ਸੀ ਕਿ ਅੱਠਵੀਂ ਦਸਵੀਂ ਦੇ ਬੋਰਡ ਦੇ ਪੇਪਰ ਹੁੰਦੇ ਸੀ ਤੇ ਪਹਿਲਾਂ ਹੀ ਪਿੰਡਾਂ 'ਚ ਸਕੂਲਾਂ ਦੀਆਂ ਜਾਲੀਆਂ ਤੋੜ ਦਿੱਤੀਆਂ ਜਾਂਦੀਆਂ ਸੀ। ਫਿਰ ਪਿੰਡਾਂ ਦੇ ਮੁੰਡੇ ਜਿਹੜੇ ਦਸਵੀਂ ਬਾਰ੍ਹਵੀਂ ਕਰਕੇ ਗਏ ਨੇ ਉਹ ਬਾਹਰ ਗਾਈਡਾਂ ਲੈ ਕੇ ਬੈਠਦੇ ਸੀ, ਫਿਰ ਅੰਦਰੋਂ ਸਵਾਲ ਬਾਹਰ ਆਉਂਦਾ ਸੀ, ਫਿਰ ਜਵਾਬ ਫਾੜ ਕੇ ਅੰਦਰ ਜਾਂਦਾ ਸੀ, ਫਿਰ ਉਹ ਪਰਚੀਆਂ ਘੁੰਮਦੀਆਂ ਰਹਿੰਦੀਆਂ ਸੀ। ਇਹ ਇਹ ਸਾਰੇ ਰੰਗ ਢੰਗ ਤਰੀਕੇ ਪਿੰਡਾਂ 'ਚ ਰਹਿੰਦਿਆਂ, ਸ਼ਹਿਰਾਂ 'ਚ ਰਹਿੰਦਿਆਂ ਅਜੇ ਵੀ ਯੂਪੀ ਬਿਹਾਰ ਵਾਲੇ ਪਾਸੇ ਦਿਖਦੇ ਆ। ਸਾਡੇ ਵਾਲੇ ਪਾਸੇ ਕਾਫੀ ਸੁਧਾਰ ਆਇਆ, ਤਰੀਕਾਕਾਰ ਬਦਲਿਆ, ਪਰ ਫਿਰ ਵੀ ਹੁਣ ਕਹਿੰਦੇ ਜੀ ਅਗਲੇ ਸਾਲ ਤੋਂ ਕਿਤਾਬਾਂ ਖੋਲ੍ਹ ਕੇ ਪ੍ਰੀਖਿਆ ਹੋਇਆ ਕਰੇਗੀ। ਸੀਬੀਐਸਈ ਨੇ ਨੌਵੀਂ ਲਈ ਦਿੱਤੀ ਓਪਨ ਬੁੱਕ ਅਸੈਸਮੈਂਟ ਨੂੰ ਮਨਜ਼ੂਰੀ ਦੀ ਦਿੱਤੀ ਹੈ। ਇਸ ਪ੍ਰਣਾਲੀ ਦਾ ਮਕਸਦ ਕਹਿੰਦੇ ਪ੍ਰੀਖਿਆ ਦਾ ਤਣਾਅ ਘੱਟ ਕਰਨਾ। ਕਮਾਲ ਹੈ ਵੀ। ਕਹਿੰਦੇ ਰਾਸ਼ਟਰੀ ਸਿੱਖਿਆ ਜਿਹੜੀ ਨਵੀਂ ਸਿੱਖਿਆ ਪਾਲਿਸੀ ਲੈ ਕੇ ਆਏ ਨੇ, ਇਹ ਇਹ ਉਹਦਾ ਉਹਦੀ ਮਿਹਰਬਾਨੀ ਹੈ ਕਿ ਓਪਨ ਬੁੱਕ ਅਸੈਸਮੈਂਟ ਨਾਲ ਕਹਿੰਦੇ ਜੀ ਬੱਚਿਆਂ ਤੇ ਤਣਾਅ ਘੱਟ ਜਾਏਗਾ, ਪੇਪਰ ਦਾ ਡਰ ਖਤਮ ਹੋ ਜਾਏਗਾ, ਉਹ ਰਿਲੈਕਸ ਹੋ ਕੇ ਪੇਪਰ ਦੇ ਸਕਣਗੇ। ਇਸ ਲਈ ਨੌਵੀਂ ਜਮਾਤ ਦੇ ਸੀਬੀਐਸਈ ਵਾਲੇ ਵਿਦਿਆਰਥੀ ਅਗਲੇ ਸਾਲ ਤੋਂ ਜਦੋਂ ਪੇਪਰ 'ਚ ਬੈਠਣਗੇ ਤਾਂ ਜੀ ਉਹਨਾਂ ਲਈ ਇਹ ਸਹੂਲਤ ਹੋਏਗੀ ਕਿ ਉਹ ਕਿਤਾਬਾਂ ਖੋਲ੍ਹਣ ਤੇ ਪੂਰੀ ਕਿਤਾਬ ਮੂਹਰੇ ਖੋਲ੍ਹ ਕੇ ਰੱਖ ਕੇ ਪੇਪਰ ਦੇ ਸਕਣ। ਬਿਲਕੁਲ ਜੀ, ਕਹਿੰਦੇ ਜੀ ਪ੍ਰੀਖਿਆ ਦਾ ਤਣਾਅ ਘੱਟ ਕਰਨ ਦੇ ਮਕਸਦ ਨਾਲ ਸੀਬੀਐਸਈ ਅਗਲੇ ਸੈਸ਼ਨ ਤੋਂ ਓਪਨ ਬੁੱਕ ਅਸੈਸਮੈਂਟ ਯੋਜਨਾ ਸ਼ੁਰੂ ਕਰਨ ਜਾ ਰਹੀ ਹੈ। ਇਸ ਨਾਲ ਵਿਦਿਆਰਥੀਆਂ ਨੂੰ ਰੱਟਾ ਮਾਰਨ ਦੀ ਜ਼ਰੂਰਤ ਨਹੀਂ ਪਏਗੀ, ਉਹ ਯੋਗਤਾ ਦੇ ਆਧਾਰ ਤੇ ਕਹਿੰਦੇ ਜੀ ਪੇਪਰ ਦੇ ਸਕਣਗੇ। ਕਮਾਲ ਹੈ ਵੀ ਇਹ ਯੋਗਤਾ ਹੈ ਕਿ ਉਹ ਕਿਤਾਬ ਚੋਂ ਕਿੰਨੀ ਛੇਤੀ ਲੱਭ ਕੇ ਜਵਾਬ ਦਿੰਦੇ ਨੇ, ਹਨਾ। ਇਹ ਤਰੀਕਾਕਾਰ ਅਪਣਾਇਆ। ਕਹਿੰਦੇ ਸਿਲੇਬਸ ਕਮੇਟੀ ਤੇ ਗਵਰਨਿੰਗ ਬਾਡੀ ਦੀ ਤਜਵੀਜ਼ ਮੁਤਾਬਕ ਅਗਲੇ ਸੈਸ਼ਨ ਤੋਂ ਵਿਦਿਆਰਥੀ ਭਾਸ਼ਾ, ਗਣਿਤ, ਵਿਗਿਆਨ ਤੇ ਸਮਾਜਿਕ ਵਿਗਿਆਨ ਦੇ ਲਿਖਤੀ ਪੇਪਰਾਂ ਨੂੰ ਕਿਤਾਬ ਖੋਲ੍ਹ ਕੇ ਦੇ ਸਕਿਆ ਕਰਨਗੇ। ਲਓ ਜੀ, ਸੋ ਹੁਣ ਮੌਜਾਂ ਹੀ ਮੌਜਾਂ, ਕਿਤਾਬਾਂ ਖੋਲ੍ਹੋ ਤੇ ਪੇਪਰ ਦਿਓ। ਵੈਸੇ ਵੀ ਪਹਿਲਾਂ ਛੋਟੀਆਂ ਜਮਾਤਾਂ 'ਚ ਕਹਿੰਦੇ ਪਾਸ ਹੀ ਕਰਨਾ ਹੈ, ਫੇਲ ਨਹੀਂ ਕਰਨਾ, ਰਿਜ਼ਲਟ ਵਧੀਆ ਬਣਾਉਣਾ, ਤੇ ਹੁਣ ਬੜੀਆਂ ਕਲਾਸਾਂ 'ਚ ਕਹਿੰਦੇ ਕਿਤਾਬਾਂ ਖੋਲ੍ਹ ਕੇ ਪੇਪਰ ਦਿਓ। ਮੌਜਾਂ ਹੀ ਮੌਜਾਂ। ਬਹੁਤ ਬਹੁਤ ਸ਼ੁਕਰੀਆ।